ਤੇ ਇਸ ਸਾਲ ਇੰਨੀ ਦੇਰੀ ਨਾਲ ਕਿਉਂ ਹਜੇ ਤੱਕ ਦੇਖਿਆ ਜਾ ਰਿਹਾ ਕਿ ਧੁੰਦ ਨਹੀਂ ਪੈ ਰਹੀ ਹੈ, ਤਾਂ ਉਹਦਾ ਕੀ ਕਾਰਨ ਹੈ?
ਜੀ, ਜੇ ਅਸੀਂ ਜਿਹੜੀਆਂ ਵੈਦਰ ਕੰਡੀਸ਼ਨਸ ਦੇਖੀਏ, ਪਿਛਲੇ ਸਾਲਾਂ ਦੀਆਂ ਵੀ ਦੇਖੀਏ, ਤਾਂ ਸਾਨੂੰ ਪਤਾ ਚੱਲਦਾ ਕਿ ਹਰ ਸਾਲ ਬੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਹੋ ਰਹੀਆਂ ਨੇ। ਸੋ ਇਸ ਵਾਰੀ ਦਾ ਜੇ ਅਸੀਂ ਦੇਖੀਏ ਤਾਂ ਪਿਛਲੇ ਦਿਨਾਂ ਵਿੱਚ ਜਿਵੇਂ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲਦਾ ਰਿਹਾ ਸੀ ਡੇ ਟਾਈਮ ਔਰ ਨਾਈਟ ਟਾਈਮ, ਬਟ ਹੁਣ ਅਸੀਂ ਜਿਹੜੇ ਪਿਛਲੇ 2-3 ਦਿਨ ਤੋਂ ਟੈਂਪਰੇਚਰ ਦੇ ਵਿੱਚ ਫਾਲ ਆਬਜ਼ਰਵ ਕਰ ਰਹੇ ਹਾਂ ਔਰ ਹੁਣ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੇ ਨਾਰਮਲ ਤੋਂ ਨੀਚੇ ਚੱਲ ਰਹੇ ਨੇ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 20.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 1.5 ਡਿਗਰੀ ਸੈਂਟੀਗ੍ਰੇਡ ਨੀਚੇ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 3.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ 9 ਸੈਂਟੀਗ੍ਰੇਡ ਨੀਚੇ ਹੈ। ਸੋ ਸਪੈਸ਼ਲੀ ਜਿਹੜਾ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਕਾਫੀ ਫਾਲ ਆਬਜ਼ਰਵ ਕੀਤੀ ਗਈ ਹੈ। ਔਰ ਜੇ ਅਸੀਂ ਫੌਗ ਦੀ ਗੱਲ ਕਰੀਏ, ਕਿਉਂਕਿ ਹਵਾ ਦੇ ਵਿੱਚ ਮੋਇਸਚਰ ਸਫੀਸ਼ੀਐਂਟ ਨਹੀਂ ਹੈ, ਮੋਇਸਚਰ ਘੱਟ ਹੈ, ਔਰ ਸੈਕੰਡਲੀ ਇਸ ਵਾਰੀ ਕੋਈ WD system ਵੀ ਡਿਵੈਲਪ ਨਹੀਂ ਹੋਇਆ, ਸੋ ਉਹ ਵੀ ਇੱਕ ਵੱਡਾ ਰੀਜ਼ਨ ਰਿਹਾ ਕਿ ਜਿਹੜਾ ਅਸੀਂ ਠੰਡ ਇਸ ਵਾਰੀ ਲੇਟ ਵੀ ਹੋਈ ਔਰ ਫੌਗੀ ਕੰਡੀਸ਼ਨਸ ਵੀ ਇੰਨੀਆਂ ਅਸੀਂ ਨਹੀਂ ਦੇਖ ਰਹੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨਾਂ ਦੇ ਵਿੱਚ ਬਾਰਿਸ਼ ਦੀ ਫਿਲਹਾਲ ਕੋਈ ਪ੍ਰੈਡਿਕਸ਼ਨ ਨਹੀਂ ਹੈ, ਕਿਉਂਕਿ WD system ਦੀ ਡਿਵੈਲਪਮੈਂਟ ਨਹੀਂ ਹੈ, ਪਰ ਜਿਹੜੀਆਂ ਕੋਲਡ ਵੇਵ ਕੰਡੀਸ਼ਨਸ ਆਉਣ ਵਾਲੇ 3-4 ਦਿਨ ਜ਼ਰੂਰ ਬਣੀਆਂ ਰਹਿ ਸਕਦੀਆਂ ਨੇ ਔਰ ਇਹਦੇ ਵਾਸਤੇ IMD ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਜਿਵੇਂ ਕਿ ਤੁਸੀਂ ਦੱਸਿਆ ਕਿ ਹੁਣ ਤੱਕ ਟੈਂਪਰੇਚਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ, ਤੇ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗਿਰਾਵਟ ਦੇਖਣ ਨੂੰ ਮਿਲੇਗੀ ਜਾਂ ਕਿਵੇਂ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਕੋਲਡ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਟੈਂਪਰੇਚਰ ਦੇ ਵਿੱਚ ਕੁਛ, ਕਿਉਂਕਿ ਅੱਜ ਹੀ ਗਿਰਾਵਟ ਕਾਫੀ ਹੋ ਗਈ, ਕੁਝ ਸਟੇਬਲ ਜਾਂ ਥੋੜ੍ਹੀ ਬਹੁਤੀ ਜਿਹੜੀ ਫਾਲ ਅਸੀਂ ਹੋਰ ਆਬਜ਼ਰਵ ਕਰ ਸਕਦੇ ਹਾਂ। ਔਰ ਇਹਦੇ ਵਾਸਤੇ ਅਸੀਂ ਫਾਰਮਰਸ ਨੂੰ ਜ਼ਰੂਰ ਇਹ ਸਲਾਹ ਦੇਣੀ ਚਾਹੁੰਦੇ ਹਾਂ ਕਿ ਜੇ ਟੈਂਪਰੇਚਰ ਦੇ ਵਿੱਚ ਫਰਦਰ ਫਾਲ ਹੁੰਦੀ ਆ ਤਾਂ ਕਈ ਵਾਰੀ ਫਰੋਸਟੀ ਕੰਡੀਸ਼ਨਸ ਬਣਦੀਆਂ ਨੇ, ਸੋ ਉਹਦਾ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ। ਉਹਨਾਂ ਨੂੰ ਸੋਇਲ ਮੋਇਸਚਰ ਜਿਹੜਾ ਪ੍ਰੋਪਰਲੀ ਮੇਨਟੇਨ ਕਰਨਾ ਚਾਹੀਦਾ ਤਾਂ ਕਿ ਜੇ ਫਰੋਸਟੀ ਕੰਡੀਸ਼ਨ ਹੁੰਦੀਆਂ ਨੇ ਤਾਂ ਕੋਈ ਫਸਲਾਂ ਨੂੰ ਨੁਕਸਾਨ ਨਾ ਹੋ ਸਕੇ।
ਤੇ ਜਿਵੇਂ ਕਿ ਤੁਸੀਂ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹਜੇ ਬਾਰਿਸ਼ ਦੀ ਪ੍ਰੈਡਿਕਸ਼ਨ ਨਹੀਂ ਹੈਗੀ, ਤੇ ਫਾਰਮਰਸ ਵਾਸਤੇ ਵੀ ਤੁਸੀਂ ਕਹਿ ਰਹੇ ਕਿ ਉਹਨਾਂ ਦੀ ਫਸਲਾਂ ਨੂੰ ਅਗਰ ਉਹਨਾਂ ਨੇ ਮੇਨਟੇਨ ਕਰਕੇ ਰੱਖਣਾ ਤਾਂ ਉਸ ਵਾਸਤੇ ਸੋਇਲ ਮੋਇਸਟ ਹੋਣੀ ਚਾਹੀਦੀ ਹੈ। ਤੇ ਜੇ ਅਸੀਂ ਦੇਖੀਏ ਤਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਫੌਗ ਨਹੀਂ ਦੇਖਣ ਨੂੰ ਮਿਲੀ ਤਾਂ ਕੀ ਉਹਦਾ ਅਸਰ ਫਾਰਮਰਸ ਦੀ ਜਿਹੜੀ ਫਸਲ ਹੈ ਉਹ 'ਤੇ ਪਏਗਾ?
ਨਹੀਂ, ਇਸ ਤਰ੍ਹਾਂ ਕੋਈ ਅਸੀਂ ਉਹਦਾ ਡਾਇਰੈਕਟ ਇੰਪੈਕਟ ਨਹੀਂ ਕਹਿ ਸਕਦੇ।
ਬਟ ਬਾਰਿਸ਼ ਦੀ ਵੀ ਕੋਈ ਪ੍ਰੈਡਿਕਸ਼ਨ ਨਹੀਂ ਹੈ, ਕਿਉਂਕਿ ਜੇ ਫਰੋਸਟੀ ਕੰਡੀਸ਼ਨ ਹੁੰਦੀਆਂ ਨੇ ਤਾਂ ਉਹਨਾਂ ਨੂੰ ਜ਼ਰੂਰ ਸੋਇਲ ਮੋਇਸਚਰ ਮੇਨਟੇਨ ਕਰਨਾ ਚਾਹੀਦਾ।
ਜਿੱਦਾਂ ਕਿ ਹੁਣ ਅਸੀਂ ਗੱਲਬਾਤ ਕੀਤੀ ਤੇ ਦੇਖਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਹੈ, ਉਹਦੀ ਜਿਹੜੀ ਪ੍ਰੈਡਿਕਸ਼ਨ ਉਹਨਾਂ ਦੇ ਵੱਲੋਂ ਕੀਤੀ ਗਈ ਹੈ, ਉਹ ਤੁਸੀਂ ਸਾਰਿਆਂ ਨੇ ਜਾਣ ਲਈ ਹੋਣੀ ਹੈ। ਤੇ ਇੱਦਾਂ ਦੀ ਅਗਰ ਤੁਸੀਂ ਹੋਰ ਵੀ ਅੱਗੇ ਅਪਡੇਟਸ ਲੈਣਾ ਚਾਹੁੰਦੇ ਹੋ ਮੌਸਮ ਨੂੰ ਲੈ ਕੇ, ਤੇ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ।